ਮੈਂ ਮਰ ਗਈ, ਮੇਰਾ ਗੱਭਰੂ ਪੁੱਤ ਮੈਨੂੰ ਨਹੀਂ ਲੱਭਣਾ।
ਨੇ ਰਾਤ ਦੀ ਟੀਕਾ ਲਾ ਲਿਆ ਨਸ਼ੇ ਦੇ ਓਵਰਡੋਜ਼ ਦਾ ਜ਼ਿਆਦਾ ਕਰਕੇ ਇਹਦੀ ਮੌਤ ਹੋ ਗਈ ਆ। ਹੁਣ ਆ ਮੁੰਡਾ, ਨੌਜਵਾਨ ਮੁੰਡਾ, ਉਹਦੀ ਮੌਤ ਹੋ ਗਈ ਆ, ਤੁਹਾਡੇ ਸਾਹਮਣੇ ਪਿਆ ਵਾ। ਤੇ ਜੇਕਰ ਇਹ ਨਸ਼ਾ ਨਾ ਮਿਲਦਾ ਹੁੰਦਾ, ਟੀਕਾ ਨਾ ਲਾਉਂਦੇ ਤੇ ਇਹਦੀ ਨਾ ਮੌਤ ਹੁੰਦੀ।
ਉਹ ਵੀ ਗਰੀਬੀ ਮਰ ਗਈ, ਮਰ ਗਈ, ਇਸ ਨਸ਼ੇ ਨੇ ਮਰਵਾਇਆ। ਓਏ ਰੱਬਾ, ਲੋੜਾ ਪੈ ਗਿਆ। ਹਾਏ ਹਾਏ, ਮੈਨੂੰ ਨਹੀਂ ਸੋਚਦਾ ਕੁਛ, ਹੁਣ ਮੈਂ ਕੀ ਕਰਾਂ? ਸਾਰਿਆਂ ਨੂੰ ਆਟੇ ਦਿੰਦੇ ਨੇ ਖੱਤੇ, ਇਹਨਾਂ ਨੇ ਖੱਤਿਆਂ ਨੂੰ ਇਹਨੂੰ ਆਟਾ ਦਿੱਤਾ, ਇਹਨਾਂ ਦੀ ਦਾੜੀ 'ਚ ਤੇਲ ਪਾਇਆ, ਇਹਨਾਂ ਦਾ ਮੂੰਹ ਪਾਇਆ ਨਹੀਂ ਦਾੜੀ 'ਚ ਕੰਜਰਾਂ ਦੀ ਆ।
ਮਣੀ ਦੀ ਫੋਟੋ ਹੈਗੀ ਮੋਬਾਈਲ 'ਚ।
ਇਹ ਕਾਹਦੀ ਸਰਕਾਰ ਕੁੱਤੀ ਬਣੀ ਫਿਰਦੀ ਆ? ਸਾਹਮਣੇ ਆ ਜੇ, ਮੈਂ ਸਾਹਮਣੇ ਪੱਟ ਲੈਣਾ ਹੀ ਉਹਨਾਂ ਨੂੰ। ਮੈਂ ਨਹੀਂ ਡਰਦਾ, ਮੈਂ ਔਖੀ ਹੋ ਗਈ ਹਾਂ, ਤੰਗ ਮੈਂ ਗਰੀਬਣੀ ਮੁੰਡੇ ਦਾ ਬਦਲ ਧੱਕੇ ਖਾਂਦੇ। ਮੈਂ ਨਹੀਂ ਚਾਹੁੰਦਾ ਇਹਨਾਂ ਨੂੰ ਇਹੋ ਜਿਹੇ ਵੱਢ ਕੇ ਨਹੀਂ ਹੇਠਾਂ ਦਿੱਤੀ ਜਾਵੇ ਸਰਕਾਰ ਜੀ ਕੁੱਤੀ ਨੂੰ। ਇਹ ਸਰਕਾਰ ਕਾਹਦੀ? ਕਿਸੇ ਨੇ ਸੋਚਿਆ ਗਰੀਬ ਦਾ ਨਹੀਂ, ਆਪੋ ਆਪਣਾ ਢਿੱਡ ਭਰਦੇ ਕੰਜਰ। ਕੰਜਰਾਂ ਕੋਲ ਮੈਂ ਗਈ, ਇੱਥੇ ਨਾਅਰੇ ਲਾਏ ਗਈ ਤਾਂ ਕਹਿੰਦੇ ਮਾਤਾ ਜਾ, ਮੈਨੂੰ ਗਾੜੀਆਂ ਵੋਟਾਂ ਮੈਨੂੰ ਕੋਲੋਂ ਕੀ ਕਰਦਾ ਸੀ, ਇਹਨਾਂ ਨੂੰ ਫੜ ਕੇ ਗੋਲੀ ਮਰਵਾ ਦੇਵਾਂ ਹੁਣੇ, ਤੁਹਾਡਾ ਕੱਖ ਨਾ ਰਹੇ, ਤੁਹਾਨੂੰ ਪਿੱਟਿਆ ਮੈਂ। ਹੇ ਵਾਹਿਗੁਰੂ, ਮੈਂ ਝੋਲੀ ਅੱਧੀ ਜਿੱਦੀ ਮੈਂ ਤੰਗ ਆ, ਮੇਰੇ ਦਿਲ ਨੂੰ ਪਤਾ, ਮੇਰੇ ਦਿਲ ਨੂੰ ਪਤਾ ਜੋ ਮੇਰੇ ਅੰਦਰ ਕੀ ਖੋਬਦਾ ਵਾ। ਮੈਂ ਆਪਣੇ ਪੁੱਤਾਂ ਦੀ ਪਰਵਾਹ ਨਹੀਂ ਕੀਤੀ, ਦੋਵਾਂ ਦੀ ਨਹੀਂ ਕੀਤੀ, ਮੈਨੂੰ ਚੰਗਾ ਜਾਣਦੇ। ਮੈਂ ਕਿਹਾ ਮੈਂ ਮੁੰਡਾ ਨਹੀਂ ਛੱਡਣਾ, ਮੈਂ ਲੈ ਲਾ ਆਪਣਾ ਨਹੀਂ ਨਸ਼ਾ ਜਿੱਥੇ ਜ਼ੋਰ ਤੁਹਾਡਾ ਲੱਗਦਾ ਲਾ ਲਓ। ਇਹਦੇ ਬਦਲੇ ਮੈਂ ਮਰ ਗਈ। ਹੁਣ ਮੈਂ ਪੁੱਤ ਗੱਭਰੂ ਕਿੱਥੋਂ ਲੱਭੂਗੀ, ਕਿੱਥੋਂ ਲੱਭੂ? ਦੱਸੋ ਅੰਤਰਿਓ, ਤੁਹਾਡਾ ਸਤਿਆਨਾਸ਼ ਹੋ ਜੇ, ਖਾਨਾ ਖੁੱਚੀ ਹੋ ਜੇ ਤੁਹਾਡਾ, ਜਿੰਨਾ ਨਸ਼ਾ ਇੰਨਾ ਲਵਾਇਆ ਨਾ ਲਵਾ ਦਿਓ। ਮੇਰਾ ਗੱਭਰੂ ਪੁੱਤ ਨਾ ਜਾਂਦਾ ਦੁਨੀਆ ਤੋਂ। ਮੈਂ ਹੁਣ ਮਰੀ ਜੋ, ਮੈਂ ਵੀ ਮਰ ਜਾਣਾ ਜੋ।
ਮੁੰਡਾ ਮਨਮੋਹਨ ਸਿੰਘ ਮਣੀ ਆ, ਗਲੀ ਲੱਖੀ ਵਾਲੀ, ਮਹੱਲਾ ਗੋਕਲਪੁਰ, tarn taran ਦਾ ਰਹਿਣ ਵਾਲਾ। ਇਹਨੇ ਰਾਤ ਦੀ ਟੀਕਾ ਲਾ ਲਿਆ ਨਸ਼ੇ ਦੇ ਓਵਰਡੋਜ਼ ਦਾ ਜ਼ਿਆਦਾ ਕਰਕੇ ਇਹਦੀ ਮੌਤ ਹੋ ਗਈ ਆ। ਗਿਆ ਵਾ ਨਸ਼ੇ ਦੇ ਕਾਰਨ ਹਰ ਗਲੀ, ਹਰ ਮੁਹੱਲੇ, ਜਿੱਥੋਂ ਮਰਜ਼ੀ ਨਸ਼ਾ ਆਮ ਮਿਲਦਾ ਆ। ਗੱਲ ਕਰਨ ਕਿੱਥੋਂ ਨਹੀਂ ਮਿਲਦਾ ਸਾਡੇ ਨਾਲ, ਜੇ ਸਰਕਾਰ ਦੇ ਵਿੱਚ ਗੱਲ ਕਰਦੇ। ਹੁਣ ਆ ਮੁੰਡਾ, ਨੌਜਵਾਨ ਮੁੰਡਾ, ਉਹਦੀ ਮੌਤ ਹੋ ਗਈ ਆ, ਤੁਹਾਡੇ ਸਾਹਮਣੇ ਪਿਆ ਵਾ। ਤੇ ਜੇਕਰ ਇਹ ਨਸ਼ਾ ਨਾ ਮਿਲਦਾ ਹੁੰਦਾ, ਟੀਕਾ ਨਾ ਲਾਉਂਦੇ ਤੇ ਇਹਦੀ ਨਾ ਮੌਤ ਹੁੰਦੀ। ਇਹ ਬਹੁਤ ਜ਼ਿਆਦਾ ਨਸ਼ਾ ਵਧਿਆ ਪਿਆ ਜੇ, ਸਰਕਾਰ ਨੂੰ ਇਹਦੇ ਬਾਰੇ ਕੋਈ ਧਿਆਨ ਦੇਣਾ ਚਾਹੀਦਾ ਹਰ।
ਮੇਰਾ ਨਾਂ ਕੁਲਵੰਤ ਸਿੰਘ ਹੈ ਜੀ।
ਅੱਛਾ, ਕੀ ਲੱਗਦਾ ਤੁਹਾਡਾ ਇਹ?
ਮੇਰੇ ਜਵਾਈ ਦਾ ਭਰਾ ਵਾ ਜੀ।
ਤੇ ਇਹ ਕਿੱਥੇ ਰਹਿ ਰਿਹਾ ਹੈ?
ਇਹ ਗੋਕਲਪੁਰਾ ਮੰਨੇ 'ਚ।
ਅੱਛਾ, ਕੀ ਕਹਿਣਾ ਚਾਹੋਗੇ ਤੁਸੀਂ?
ਸਰਕਾਰ ਬਾਰੇ ਕਹਿਣਾ ਚਾਹੁੰਦਾ ਜੀ, ਨਸ਼ਾ ਬੰਦ ਹੋਣਾ ਚਾਹੀਦਾ ਵਾ। ਗੋਕਲ ਮੁਹੱਲੇ 'ਚ, ਮੁਰਾਦਪੁਰ 'ਚ ਸ਼ਰੇਆਮ ਨਸ਼ਾ ਵਿਕ ਰਿਹਾ ਜੀ।
ਇਹਦੀ ਕਿੰਨੀ ਏਜ ਹੈਗੀ ਹੈ? ਮੁੰਡੇ ਦਾ ਨਾਂ ਕੀ ਦਾ?
ਇਹਦਾ ਨਾਮ ਮਣੀ ਹੈ ਜੀ।
ਤੇ ਟੀਕਾ ਲਾ ਲਿਆ ਨੇ?
ਹਾਂਜੀ, ਟੀਕਾ ਲਾ ਲਿਆ ਜੀ ਇਹਨੇ।
ਇਹਦੇ ਬਾਈ ਮੰਮਾ ਵੀ ਹੈਗੇ, ਡੈਡੀ ਮੰਮਾ?
ਮੰਮਾ ਡੈਡੀ ਨਹੀਂ ਹੈਗੇ ਜੀ।
ਮੇਰਾ ਸਮਾਂ ਦੀ
ਹੁਣ ਬੋਲਿਆ ਨਾ ਬੋਲ ਦੋ।
ਅੱਛਾ, ਇਹ ਤੁਹਾਡਾ ਕੀ ਲੱਗਦਾ ਹੈ?
ਦੋਹਤਾ ਮੇਰਾ, ਕੁਵਾਰਾ ਮੈਂ ਤੇ ਜਿਸ ਤਰ੍ਹਾਂ ਕਰਨੀ ਕੱਲ ਜੇ ਦਾ ਖੰਭਾਉਂਦੇ ਮੈਂ ਕਿਹਾ ਘਰ ਬਣ ਜੇ। ਮੈਂ ਮਰ ਗਈ, ਮੇਰਾ ਗੱਭਰੂ ਪੁੱਤ ਮੈਨੂੰ ਨਹੀਂ ਲੱਭਣਾ। ਇਹਦੀ ਨਾ ਮਾਂ ਨਾ ਪਿਓ।
ਕਿੰਨਾ ਚਿਰ ਹੋ ਗਿਆ ਇਹਦੀ ਡੈਥ ਹੋਈ ਨਹੀਂ ਦੀ ਮੰਮੀ ਨੂੰ, ਡੈਡੀ ਨੂੰ?
ਇਹ ਹੋ ਗਏ ਦੋ, ਇਹਨਾਂ ਪਤਾ ਕਿੰਨਾ ਕੁ ਚਿਰ ਹੋ ਗਿਆ ਸੀ, 2 ਸਾਲ ਹੋ ਗਏ ਹੋਣੇ ਆ।
ਅੱਛਾ ਜੀ।
ਇਹਨਾਂ ਕਹਿੰਦਾ ਮੈਂ ਮਰ ਗਈ ਉਦੋਂ ਦੀ, ਮੈਂ ਰਹਿੰਦੀ ਇਹਦੇ ਕੋਲ।
ਅੱਛਾ, ਤੁਹਾਡੇ ਕੋਲ ਰਹਿੰਦਾ ਸੀ?
ਹਾਂ, ਮੈਂ ਝਾੜੀਆਂ 'ਚ ਉਹ ਉੱਥੇ ਰਹਿੰਦੀ ਰਹੀ ਹਾਂ। ਇਹ ਮੇਰੇ ਪੁੱਤ ਮੈਨੂੰ ਵੇਖ ਵੇਖ ਕੇ ਰੋਂਦੇ ਸੀ ਵੀ ਸਾਡੀ ਮਾਂ ਰੋਂਦੀ ਆ, ਇਹ ਮਰ ਗਈ ਆ। ਇਹਦੇ ਬਦਲੇ ਇਹ ਮੈਨੂੰ ਖੜਦੇ ਸੀ, ਮੈਂ ਜਾਂਦੀ ਨਹੀਂ ਹਾਂ। ਮੈਂ ਆਖਿਆ ਨਹੀਂ, ਇਹਨੂੰ ਨੀ ਮੈਂ ਛੱਡਣਾ, ਤੁਹਾਨੂੰ ਛੱਡ ਦੂੰਗੀ ਪੁੱਤਾਂ ਨੂੰ ਤੇ ਇਹਨੂੰ ਨਹੀਂ ਛੱਡਣਾ, ਇਹਦੀ ਮਾਂ ਹੈ ਨਹੀਂ। ਬੜਾ ਕੁਝ ਕਰਦੀ ਐ, ਮੈਂ ਹੀ ਪਾ ਲਿਆ, ਰੋਟੀ ਪਕਾ, ਸਭ ਕੁਝ ਕਰ, ਮੇਰਾ ਕੱਪੜਾ ਧੋ, ਤੇ ਮੈਂ ਇਹਦੇ ਬਿਨਾਂ ਨਹੀਂ ਸਕਦੀ। ਇਹ ਮੇਰਾ ਲੇਲਾ, ਇਹਨੇ ਮੇਰੇ ਨਾਲ ਜਿੱਥੇ ਜਾਣਾ ਮੈਂ ਇਹਨੂੰ ਖੜਨਾ।
ਤੇ ਕੀ ਮਾਤਾ ਨੇ ਕੀ ਦੇਖਿਆ ਤੂੰ ਕੀ ਲਾਇਆ ਨੇ?
ਇਹਨੇ ਉਹ ਨਸ਼ਾ ਕੀ, ਉਹ ਟੀਕਾ ਵਾ ਕਿ ਕੀ ਕੀਤਾ ਹੀ ਇਹਨੇ। ਮੈਂ ਤੇ ਪਰਸੋਂ ਚਲੀ ਗਈ ਹਾਂ, ਚੌਥ ਯਾਨੀ ਕਿ ਪਰਸੋਂ ਆਈ ਹਾਂ। ਆਣ ਕੇ ਵੇਖਿਆ ਨਾ ਫੋਨ ਕੀਤਾ। ਮੈਂ ਤਾਂ ਉੱਥੇ ਗੁੰਮ ਹੋਈ ਹਾਂ, ਮੈਂ ਨਹੀਂ ਰਹਿ ਸਕਦੀ, ਮੈਂ ਤੇ ਮਾਰੀ ਮੇਰੇ ਪੁੱਤ ਨਾ ਪੁੱਤ ਮੈਨੂੰ ਕੁਛ ਨਹੀਂ ਆਂਦਾ।